ਇੱਥੋਂ ਮੈਂ ਤੇ ਤੇ ਕੇਸ ਕਰਨਾ ਹੁਣ।
ਕੋਈ ਨਹੀਂ ਮੈਂ
ਕਰੋ
ਓਕੇ
ਜਿੰਨੀ ਜੀ ਤੇ ਮਰਜ਼ੀ ਕਰੋ। ਆ ਕਿੰਨੇ ਬੰਦੇ ਖੜੇ ਹੋਰੇ?
ਵੀਡੀਓ ਬਣਾਵਾਂਗੇ ਆਪਾਂ ਵੀਡੀਓ ਬਣਾਵਾਂਗੇ।
ਵੀਡੀਓ ਤੁਸੀਂ ਬਣਾਉਣ ਲੱਗ ਜਾਂਦੇ ਆ, ਤੁਹਾਡੇ ਘਰ ਇੱਕ ਮਾਵਾਂ ਭੈਣਾਂ ਨਹੀਂ ਹੈਗੀਆਂ?
ਆਹੋ, ਅਸੀਂ ਭੁੱਖੀਆਂ ਮਾਰਦੀ ਹੁਣ।
ਆਹੋ, ਤੇ ਅਸੀਂ ਵੀ ਭੁੱਖੇ ਮਰਨ ਡਏ ਆ ਓਕੇ
ਆਹ ਭੁੱਖੇ ਮਰਦੇ ਆ, ਲੱਗਦਾ ਸਾਨੂੰ ਪਤਾ ਜਿੰਨੇ ਕਿ ਤੁਸੀਂ ਭੁੱਖੇ ਮਰਦੇ ਹੋ।
ਹਾਂ, ਤੁਹਾਨੂੰ ਮਨਜੋਤ ਹੈਗਾ ਵਹਿਮ, ਅੰਦਰ ਆ ਜਾਓ।
ਨਹੀਂ, ਅਸੀਂ ਕਿਉਂ ਅੰਦਰ ਆਈਏ ਨਾ
ਅਸੀਂ ਕਿਉਂ
ਨਹੀਂ ਅੰਦਰ ਆਓ
ਨਾ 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 ਨਾ
ਆਵਾਂਗੇ ਜੀ? ਨਹੀਂ ਐ ਤਾਂ ਵੀ ਕਰੋ
ਤੁਹਾਨੂੰ ਹੈਗਾ ਵਹਿਮ ਦੇਖੋ
ਆ ਆ ਤੁਸੀਂ ਆ ਕੀਤਾ ਤੁਸੀਂ ਆ ਸਾਰੇ ਬੰਦੇ ਦੇਖ ਰਹੇ ਨੇ ਤੁਸੀਂ ਕੀ
ਅਸੀਂ ਗਵਾਹੀ ਦੇਵਾਂਗੇ ਆ
ਹਾਂ ਦੇਖਦੇ ਆ, ਦੇਖੀ ਜਾਣ
ਹਾਂ
ਕੈਮਰੇ 'ਚ ਵੀ ਆਓ ਜੀ ਤੁਸੀਂ ਇਹਦੇ ਮਾਰੇ ਆ।
ਤੈਨੂੰ ਹੈਗਾ ਵਹਿਮ ਕਿ ਸਾਡੇ ਕੋਲ ਹੈਗੇ ਪੈਸੇ
ਮੈਨੂੰ ਅੱਛਾ ਮੈਨੂੰ ਕੱਲੇ ਨੂੰ ਆ? ਮੈਨੂੰ ਕੱਲੇ ਨੂੰ ਆ? ਮੇਰੇ ਕੱਲੇ ਦੇ ਪੈਸੇ ਨੇ
ਨਹੀਂ ਨਹੀਂ ਜੀ
ਮੇਰੀ ਗੱਲ ਸੁਣ।
ਸਾਡੀ ਤਾਂ ਅਸੀਂ ਤਾਂ ਨਾ ਵਿਸ਼ਵਾਸ ਹੀ ਮਾਰੇ ਗਏ
ਸਾਡੇ ਤਾਂ ਜੀ ਦੋ ਦੋ ਮਹੀਨਿਆਂ
ਹਾਂ
ਅਸੀਂ ਤਾਂ ਇਸੇ ਚੱਕਰ
ਦੇ ਮਰੇ ਨੇ
ਦੇਖ ਸਾਰੇ ਬੰਦੇ ਨੇ ਮੇਰੇ ਕੱਲਾ ਨਹੀਂ
'ਚ ਹੀ ਮਾਰੇ ਗਏ ਅਸੀਂ ਤਾਂ ਵਿਸ਼ਵਾਸ ਹੀ
ਹਾਂਜੀ
ਹੈਗਾ ਉੱਥੇ ਹਾਂ ਕਿੰਨੇ
ਮਾਰੇ ਗਏ ਤੁਹਾਡੇ
ਦੇਖੋ
ਕਿੰਨੇ ਬੰਦੇ ਖੜੇ ਨੇ?
ਅਸੀਂ ਤੁਹਾਡੇ
ਤੁਸੀਂ ਆ ਤੁਸੀਂ ਕੀਤਾ ਮੈਨੂੰ ਅਸਾਲਟ ਆ ਮੈਨੂੰ ਕੀਤਾ ਤੁਸੀਂ ਅਸਾਲਟ ਤੁਸੀਂ ਆਪਣੀ
ਅਸੀਂ ਤੁਹਾਨੂੰ 20 ਵਾਰੀ ਨਹੀਂ ਅਸੀਂ ਤੁਹਾਨੂੰ ਮਨਜੋਤ ਮਨਜੋਤ
ਅਸੀਂ ਕਦੇ ਉੱਚੀ
ਪ੍ਰਾਪਰਟੀ ਤੇ ਮੈਂ
ਕਿੱਥੇ ਪ੍ਰੂਫ ਕੀ ਪ੍ਰੂਫ
ਜੀ ਦੀ ਗੱਲ ਨਹੀਂ ਕੀਤੀ
ਪਬਲਿਕ ਪ੍ਰਾਪ ਮੈਂ ਪਬਲਿਕ ਪ੍ਰਾਪਰਟੀ ਤੇ ਖੜਾ ਤੁਸੀਂ ਕੀਤਾ ਮੈਨੂੰ ਅਸਾਲਟ।
ਆ ਓਕੇ ਫਿਰ ਸਾਡੇ ਸਾਡੇ ਘਰ
ਤੁਹਾਨੂੰ ਤੁਸੀਂ ਆਪਣੀ ਪ੍ਰਾਪਰਟੀ ਤੋਂ ਪਬਲਿਕ ਪ੍ਰਾਪਰਟੀ ਤੇ ਅਸਾਲਟ ਕਰਨ ਆਏ
ਕੀ ਕਹਿੰਦੇ ਇਹ
ਨਹੀਂ
ਮੈਨੂੰ ਆਹ
ਕੀ ਕਹਿੰਦੇ ਜੀ ਇਹ
ਅਸੀਂ ਪੈਸੇ ਲੈਣੇ ਆ ਜੀ।
ਗਲ ਪੈਂਦੇ ਨੇ ਜੀ।
ਇਹ ਪੈਸੇ ਤਾਂ ਇੱਧਰ ਲੈਣੇ ਪੈਸੇ ਪੈਸੇ ਘਰ ਬੜ ਖਰਾਬ ਕਰਕੇ
ਅਸੀਂ ਖੜਾਂਗੇ ਜੀ ਅਸੀਂ ਇਹ ਕੀ ਗੱਲ ਹੈ ਜੀ
ਕਿਉਂ ਇਹ ਚ ਕੀ ਗੱਲ ਆ?
ਨਹੀਂ ਸਾਡੀ
ਨਹੀਂ, ਕੀ ਗੱਲ ਆ?
ਕੀ
ਗੱਲ ਕਿਹੜੀ ਗੱਲ
ਬੇਇੱਜ਼ਤੀ
ਗੱਲ ਹੈ
ਇਹ ਨਹੀਂ
ਹੈ
ਪਹਿਲੀ ਗੱਲ ਠੀਕ ਆ
ਕਿਹੜੀ ਗੱਲ ਇਹ
ਕਿਉਂ ਕਿਆ ਅਸੀਂ ਪਬਲਿਕ
ਅਸੀਂ ਵੀ ਲੈਣੇ ਨੇ ਅਸੀਂ
ਨਹੀਂ ਤੂੰ
ਪ੍ਰਾਪਰਟੀ ਤੇ ਖੜੇ ਆ ਪੈਸੇ ਨਹੀਂ
ਖੜਾਂਗੇ
ਪੈਸਾ ਨਹੀਂ ਖੜ ਜੇ ਤੂੰ ਆਪਣੇ ਬੰਦੇ ਨੂੰ ਫੋਨ ਕਰਕੇ ਆਓ ਨਾ ਉਹ
ਮੰਗ ਸਕਦੇ ਅਸੀਂ ਆਪਣੇ? ਕਿਉਂ ਫੋਨ ਕਰਕੇ ਆਈਏ?
ਅਸੀਂ ਕਿਉਂ
ਕਿ
ਕਿਹੜਾ
ਆਈਏ
ਰਿਸ਼ਤੇਦਾਰੀ ਹੈ ਇਹ?
ਉਹ ਕਿਸ ਤਰ੍ਹਾਂ ਦੀ ਹੈ?
ਹਾਂ।
ਨਹੀਂ ਅਸੀਂ ਨਹੀਂ ਤੁਸੀਂ ਕਹਿੰਦੇ ਹੋ
ਤੁਸੀਂ ਕਹਿੰਦੇ ਸਾਲ ਕਰਦੇ ਹੋ ਤੁਸੀਂ ਕੀ ਸਾਲ ਕੀਤੀ
ਅਸੀਂ ਤਾਂ ਪਬਲਿਕ ਪ੍ਰਾਪਰਟੀ, ਅਸੀਂ ਤਾਂ ਚੁੱਪਚਾਪ ਖੜੇ ਆ ਕੇ
ਅਸੀਂ ਕਰਾਂਗੇ
ਹਾਂ
ਇਹਨਾਂ ਨੇ ਆ ਕੇ ਮੈਨੂੰ ਫੜਿਆ ਇੱਥੇ ਆ ਕੇ
ਇਹਨਾਂ ਨੇ ਆ ਕੇ ਧੱਕਾ ਮਾਰਿਆ
ਮੈਂ ਇਹਨੂੰ ਨਹੀਂ ਫੜਿਆ ਮੈਂ ਇਹਦਾ ਫੋਨ
ਮੈਨੂੰ ਧੱਕਾ
ਤੂੰ
ਫੜਿਆ ਓਕੇ
ਮਾਰਿਆ ਕਿੰਨੇ ਬੰਦੇ ਗਵਾਹ ਨੇ
ਫੋਨ ਕਰ ਕਾਲ
ਨਹੀਂ
ਚੈੱਕ ਚੈੱਕ ਕਰੋ ਆਪਣਾ ਕੈਮਰਾ।
ਨੂੰ ਇਹਨਾਂ ਦਾ ਇਹੀ
ਚੈੱਕ ਕਰੋ ਕੈਮਰਾ।
ਯਾ
ਸਾਡਾ ਤਾਂ ਇੱਕ ਸਾਲ ਹੀ ਤੁਹਾਡੇ ਲੇਖੇ ਲੱਗ ਗਿਆ।
ਅਸੀਂ ਕਿ ਭਾਈ ਅਸੀਂ ਅਸੀਂ ਕੀ
ਨਹੀਂ, ਇੱਕ ਸਾਲ ਕੀ ਨਹੀਂ
ਭਾਜੀ ਤੁਸੀਂ
ਐਸ਼ ਕਰਦੇ ਫਿਰਦੇ ਆ
70 70 ਬੰਦਿਆਂ ਦੇ ਤੁਸੀਂ ਪੈਸੇ
ਤੁਸੀਂ ਤਾਂ ਸਾਨੂੰ ਬੜਾ
70 ਬੰਦਿਆਂ
ਮਾਰੇ ਨੇ
ਨਹੀਂ ਅਸੀਂ ਐਸ਼ ਕਰਦੇ ਫਿਰਦੇ ਤੇ
ਦੇ ਐਸਾ
ਫੇਰ ਐਸ ਕਿ ਸਾਨੂੰ ਕੀ
ਕਰਦੇ ਫੋਟੋ ਤੇ
ਕਰਾਂਗੇ
ਪਤਾ ਕੀ ਕਰਦੇ
ਫੇਰ
ਜੀ ਇਹ ਤੋਂ ਪੈਸੇ ਲੈਣੇ ਆ
ਆ ਸਾਨੂੰ ਪਤਾ ਵੀ ਕੀ ਕਰਦੇ ਆ ਕੇਸ ਕਰਾਉਣਾ ਤੁਸੀਂ ਕੇਸ ਕਿਹੜੀ ਗੱਲ ਦਾ ਕੇਸ ਕਰਾਉਣਾ ਪੈਸੇ ਮੰਗਣ ਦਾ ਕੇਸ ਕਰਾਉਣਾ?
ਹੈਂ ਫੇਰ ਤੁਸੀਂ ਫੇਰ ਕਿਦਾਂ ਤੁਸੀਂ ਕਿਹਦਾ ਗੱਲ ਕਰਦੇ ਆਣਗੇ ਇੱਥੇ ਪੈਸੇ ਮੰਗਣ ਕਰਕੇ ਕਿਸ ਕਰੀਏ?
ਹਾਂ, ਕੇਸ ਕਰੀ ਸੱਤ- ਅਸੀਂ ਕਮਲੇ ਆ ਜਿਹੜੇ ਆਪਣਾ ਟਾਈਮ ਛੱਡ ਛੱਡ ਉਰੇ ਆਉਂਦੇ ਆ।
ਜਦ ਫਿਰ ਇੱਥੇ ਕਰਨਾ ਤੇ ਹੋ ਸਾਨੂੰ ਮਿਲ ਤੈਨੂੰ ਤੇਰੇ ਤੇਰੇ ਕਹਿਣ ਦਾ ਮਿਲਿਆ ਨਹੀਂ ਹੈਗਾ ਜੇ ਤੇਰੇ ਕਹਿਣ ਤੇ ਮਿਲਿਆ ਨਹੀਂ ਹੈਗਾ ਆਹ ਕਿਹੜੀ ਬੇਮਾਰੀ ਕੀਤੀ ਮੈਂ ਤੂੰ ਮੈਨੂੰ ਪ੍ਰੂਫ ਦੇ ਮੈਂ ਬੇਮਾਰੀ ਕੀਤੀ, ਫੇਰ ਮੇਰੇ ਨਾਲ ਗੱਲ ਕਰ ਤੂੰ ਕਿ ਕਿਹੜੇ ਕਿਹੜੇ ਪੈਸੇ ਦਿੱਤੇ ਆ
ਕਿ ਹੋਰ ਕਿਹਦੇ ਗਾਈਏ ਕੰਮ ਕਿਹਦੇ ਲਈ ਕੀਤਾ 8 ਸਾਲ ਲਾਏ ਨੇ, 8 ਸਾਲ 1 ਰੁਪਏ ਦੀ ਬੇਮਾਨੀ ਨਹੀਂ ਕੀਤੀ ਕਦੇ 8 ਸਾਲ ਲਾਏ ਨੇ ਅੱਖਾਂ 'ਚ ਅੱਖਾਂ 'ਚ ਟੋਏ ਪੈ ਗਏ। ਹਾਂ ਬੇਮਾਨੀ ਹੋਰ ਬੇਈਮਾਨੀ ਆ, ਕਿੰਨੇ ਬੰਦਿਆਂ ਦੇ ਪੈਸੇ ਦਿੱਤੇ ਆ ਕਿੰਨੇ ਥ- ਥ- ਨਹੀਂ, ਇਹ ਕਮਲੇ ਨੇ ਜਿਹੜੇ ਉਰੇ ਆਏ ਨੇ ਨਹੀਂ ਤੁਸੀਂ ਬੋਲੋ ਬਾਈ
ਸਾਢੇ ਤੇਰਾਂ ਤੇਰਾਂ ਹਜ਼ਾਰ ਜੀ ਸਾਡਾ ਕੀ ਕਸੂਰ ਸੀ
ਪਰ ਭਾਜੀ ਮੈਂ
ਬਿਲਕੁਲ ਅਸੀਂ ਅੰਦਰ ਭਾਲ ਭਾਲ ਕੇ ਭਾਜੀ ਤੁਸੀਂ ਕਹਿੰਦੇ ਰਹੇ ਵੀ ਸਾਡੇ ਤੇ ਵਿਸ਼ਵਾਸ ਕਰੋ
ਬਾਈ ਜੀ ਦੋ ਦੋ ਮਹੀਨੇ ਲਾਏ ਨੇ ਅਸੀਂ
ਓਏ ਇੱਕ ਮਿੰਟ ਇੱਕ ਮਿੰਟ ਬੰਦ ਤੇਰਾ ਮੇਰੀ ਓ ਇੱਕ ਮਿੰਟ ਗੱਲ ਸੁਣੋ ਮੇਰੀ
ਸਾਡਾ ਸਾਥ ਦਿਓ ਅਸੀਂ ਤਾਂ ਤੁਹਾਡਾ ਭਾਜੀ ਸਾਥ ਹੀ ਦਿੰਦੇ ਰਹਿ ਗਏ ਇੱਕ ਸਾਲ
ਨਹੀਂ ਉੱਪਰੋਂ ਆ ਕੇ ਘਰੂਟ ਵੜ ਤੇ ਆ ਕੇ ਮੇਰੇ ਧੱਕਾ ਮਾਰਿਆ ਮੈਨੂੰ
ਓ ਇੱਕ ਮਿੰਟ ਮੇਰੀ ਗੱਲ ਸੁਣੋ ਯਾਰ
ਕੋਈ ਕਰੋੜ ਨਹੀਂ ਵੱਟਿਆ ਮੈਂ ਫੋਨ ਫੜਿਆ because
ਇੰਨੇ ਬੰਦਿਆਂ ਦੇ ਸਾਹਮਣੇ ਕਿੰਨੇ ਬੰਦੇ ਨੇ, ਕਿੰਨੇ ਬੰਦੇ ਪ੍ਰੂਫ ਆ, ਕਿੰਨੇ ਕੈਮਰੇ ਲੱਗੇ ਹੋਏ ਨੇ? ਅਸੌਲਟ ਦਾ ਕੇਸ ਪਵਾਵਾਂ ਮੈਂ ਤੁਹਾਨੂੰ
ਮੈਂ
ਸਾਰੇ ਕੈਮਰੇ ਨੇ
ਤੁਹਾਨੂੰ ਕੇਸ ਪਵਾਉਣੇ ਆਉਂਦੇ ਨੇ ਆ ਆ ਇੱਥੇ ਕਹਿੰਦੇ ਆ ਇਸ ਤਾਂ ਫਿਰ ਬੈਠੇ ਆ ਲਿਖੋ ਰ- ਤੁਸੀਂ ਪੈਸੇ ਦੇਣੇ ਆ ਸਾਡੇ
ਕੱਢਣਾ ਇਹੀ ਕਰਨ ਆਏ ਨਾ ਤੁਸੀਂ ਹਾਂ ਹੋਰ ਕਹਿੰਦੇ ਆ ਹਾਂ
ਅਸੀਂ ਵਿਕੀ ਨਹੀਂ ਆਏ
ਹੋਰ ਕਿਹਨੇ ਦੇਣੇ ਆ
ਪੈਸੇ ਪੈਸੇ ਤਾਂ ਤਾਂ ਮਿਲਣੇ ਨਹੀਂ
ਜੀ
ਨੇ ਆ ਕੇ ਤੁਸੀਂ ਕੇਸ ਪਵਾਉਣੇ, ਤੁਸੀਂ ਕੇਸ
ਹੈਗੇ
ਅਸੀਂ
ਪਵਾਉਣੇ ਆ
ਪੈਸੇ ਤਾਂ ਏਦਾਂ ਵੀ ਨਹੀਂ ਮਿਲਣੇ
10 ਨੰਬਰ ਵਾਲਿਆਂ ਦੇ ਨਾਲ ਖੜ ਗਏ ਜੀ
ਉਹਨਾਂ ਦੇ ਨਾਲ ਖੜ ਗਏ ਸੀ।
ਆਹ ਕੋਈ ਤੂੰ ਗੱਲ ਕਰ ਦੇ ਕੋਈ ਬਾਤ ਨਹੀਂ ਕਿਉਂ
ਕਿਉਂ, ਬਾਅਦ ਚ ਕੀ ਗੱਲ ਕਰਦੇ ਆ? ਬਾਅਦ ਚ ਵਾਲੀ ਕੀ ਗੱਲ ਆ?
ਕਿਉਂ ਕਿਉਂ ਵਿਆਹ ਕੋਈ
ਕੀ? ਕਿਉਂ ਬਾਅਦ ਚ?
ਨਹੀਂ ਤੁਸੀਂ
ਗੱਲ ਹੋਈ ਯਾਰ?
ਤੁਸੀਂ ਦੱਸੋ
ਆਓ ਘਰੇ ਆਓ
ਕਿਉਂ
ਤੁਸੀਂ ਕੇਸ ਤਾਂ
ਅੰਦਰ
ਕਰੇ ਆਓ
ਤੁਸੀਂ
ਅਸੀਂ ਕਿਉਂ ਆਈਏ ਘਰੇ ਜੀ
ਨਹੀਂ
ਮੀਟਿੰਗ 'ਚ ਬੁਲਾਇਆ ਸੀਗਾ, ਮੀਟਿੰਗ 'ਚ ਦੰਦੀਆਂ ਕੱਢ ਕੇ ਮੁੜ ਗਏ ਉਰੇ ਕਿ ਅਸੀਂ
ਆਹ ਦੰਦੀਆਂ ਕੱਢ ਕੇ ਮੁੜਿਆ
ਕੋਈ ਦੰਦਿਆਂ ਨਹੀਂ ਕੱਢੀਆਂ
35000 ਡਾਲਰ ਸੀਗਾ, ਲੱਖ ਡਾਲਰ ਥੱਲੇ ਆ ਗਿਆ ਮੈਂ।
ਹਾਂ ਹਾਂ
ਅਸੀਂ ਕਰੋੜਾਂ ਥੱਲੇ ਆਏ ਹੋਏ ਆ ਅਸੀਂ ਕਰੋੜਾਂ ਥੱਲੇ ਆਏ ਆ ਕੀ ਹਾਲਾਤ ਆ?
ਆ ਕਰੋੜਾਂ ਥੱਲੇ ਆ, ਲੱਗਦਾ ਤਾਂ ਹੈ ਨਹੀਂ। ਸਾਡੇ ਹਾਲਾਤ ਦੇਖ ਲਓ, ਆਪਣੇ ਦੇਖ ਲਓ। ਹਾਂ
ਅਸੀਂ ਤਾਂ ਭਾਜੀ ਕੰਮ ਹੀ ਇੱਕ ਸਾਲ
ਫ੍ਰੀ ਕਰ ਗਏ ਆ।
ਭਾਜੀ ਉਹ ਗੱਲ ਤੁਹਾਡੀ ਠੀਕ
ਨਹੀਂ ਤਾਂ ਤੁਸੀਂ ਬੰਦਿਆਂ ਵਾਂਗੂ ਜਾ
ਨਹੀਂ ਬੰਦਿਆਂ ਮੈਂ ਉਰੇ ਤਾਂ ਮੈਂ ਆ ਕੇ ਖੜਿਆ
ਆ ਪਰ
ਦੇਖੋ।
ਮੈਂ ਤੁਹਾਡੇ ਨਾਲ ਕੋਈ
ਸਾਡਾ ਤਾਂ ਵਿਸ਼ਵਾਸ ਹੀ ਮਾਰਿਆ ਗਿਆ ਜੀ।
ਨਹੀਂ ਗੱਲ।
ਗੱਲ ਨਹੀਂ ਯਾਰ।